ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦਾ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਦੋਸਤੋ, ਇੱਕ ਆਸਟ੍ਰੇਲੀਆ ਦੀ ਖਾਸ ਅਪਡੇਟ ਆਈ ਹੈਗੀ ਆ, ਮੈਂ ਤੁਹਾਨੂੰ ਉਹਦੇ ਬਾਰੇ ਜਾਣੂ ਕਰਾਉਣ ਆਇਆ ਸੀਗਾ। ਦੱਸਦਾ ਤੁਹਾਨੂੰ ਉਹਦੇ ਬਾਰੇ ਕਿਹੜੀ ਅਪਡੇਟ ਆਈ ਹੈ ਆਸਟ੍ਰੇਲੀਆ ਵੱਲੋਂ, ਕਿਉਂਕਿ ਆਸਟ੍ਰੇਲੀਆ ਨੇ ਇਹ ਕੱਲ੍ਹ work and holiday visa announce ਕਰ ਦਿੱਤਾ ਹੈਗਾ। ਇਹ ਪਿਛਲੇ ਸਾਲ ਵੀ ਆਪਣਾ ਅਨਾਉਂਸ ਹੋਇਆ ਸੀ ਵਰਕ ਹੋਲੀਡੇਜ਼ ਵੀਜ਼ਾ, ਬਟ ਆਪਣਾ ਇੰਡੀਆ ਦੇ ਵਿੱਚ ਇਹਦੇ ਵਿੱਚ ਨਾਮ ਨਹੀਂ ਆਇਆ ਸੀਗਾ। ਇੰਡੀਆ ਵੱਲੋਂ ਐਪਲੀਕੇਸ਼ਨ ਸਬਮਿਟਸ ਨਹੀਂ ਹੋ ਰਹੀਆਂ ਸੀਗੀਆਂ। ਬਟ ਇਹ ਖਾਸ ਅਪਡੇਟ ਹੈਗੀ ਹੈ, ਨਿਊ ਅਪਡੇਟ ਹੈਗੀ ਆ, ਬਹੁਤ ਵਧੀਆ ਅਪਡੇਟ ਆਸਟ੍ਰੇਲੀਆ ਵੱਲੋਂ ਆ ਰਹੀ ਹੈ। ਇੰਡੀਆ ਦਾ ਨਾਮ ਵੀ ਇਸ ਵੀਜ਼ੇ ਦੇ ਵਿੱਚ ਐਡ ਕਰ ਦਿੱਤਾ ਗਿਆ ਹੈਗਾ। ਹੁਣ ਆਪਾਂ work and holidays visa apply ਕਰ ਸਕਦੇ ਹੈਗੇ ਆ। ਇੰਡੀਅਨਸ ਜਿਹੜੇ ਹੈਗੇ ਆਪਣਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਆ ਤੇ ਆਪਣੀ ਫਾਈਲ ਸਬਮਿਟ ਕਰਵਾ ਸਕਦੇ ਆ। ਇਹ ਸਬ ਕਲਾਸ 462 ਦੇ ਵਿੱਚ ਆਪਾਂ ਫਾਈਲ ਸਬਮਿਟ ਕਰਨੀ ਹੁੰਦੀ ਹੈ ਤੇ ਇਹਦੇ ਆਪਾਂ ਲੋਟਰੀ ਸਿਸਟਮ ਹੁੰਦਾ, ਇਹ ਲੋਟਰੀ ਸਿਸਟਮ ਦੇ ਵਿੱਚ ਐਪਲੀਕੇਸ਼ਨ ਲਾਉਣੀ ਹੁੰਦੀ ਆ। ਜਿਹੜੇ ਵਿੱਚ ਬੱਚਿਆਂ ਦੇ ਨਾਮ ਆਉਣਗੇ, ਫਿਰ ਉਹ ਅੱਗੇ ਆਪਣਾ ਜਿਹੜਾ ਹੈਗਾ ਵੀਜ਼ਾ ਅਪਲਾਈ ਕਰਨ ਦੇ ਯੋਗ ਹੋਣਗੇ। ਦੋਸਤੋ, ਇਹ ਹੈਗਾ, ਇਹ ਅਪਲਾਈ ਕਰਨ ਦਾ ਜਿਹੜਾ ਟਾਈਮ ਹੈਗਾ ਆਪਣਾ 16 ਸਤੰਬਰ ਤੋਂ ਸਟਾਰਟ ਹੈ।